ਹਾਲ ਹੈ ਜੀ, ਠੀਕ ਠਾਕ ਹੋ? Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਆਪਣੇ ਜਿਹੜੇ ਬਰਡ ਨੇ, ਹੈਲਦੀ ਬਰਡ, ਆਪਾਂ ਸਾਰੇ ਸੇਲ ਵੀ ਕਰਨੇ ਨੇ ਇਹ, ਤੇ ਜਿੰਨੀ ਕੁਆਂਟੀਟੀ 'ਚ ਲੋੜ ਹੈ ਤੁਸੀਂ ਲੈ ਸਕਦੇ ਹੋ। RIR black Australorp breed ਹੈ ਆਪਣੇ ਕੋਲੇ। ਤੇ ਹੁਣ ਤਾਂ ਮੈਂ ਆਂਡੇ ਚੱਕਣ ਆਇਆ। ਇਹ ਆਂਡੇ ਤਾਂ ਆਪਾਂ ਨਾ ਜਿਹੜੇ ਰਾਤ ਨੂੰ ਥੋੜੇ ਬਹੁਤੇ ਦਿੱਤੇ ਹੁੰਦੇ ਨੇ, ਉਹ ਆਂਡੇ ਚੱਕਦੇ ਆ। ਸ਼ੁਰੂਆਤ ਹੈ ਸਵੇਰ ਦੀ, ਪਹਿਲੇ ਟਾਈਮ ਮਾਰਨਿੰਗ ਟਾਈਮ ਦੀ। ਤੇ ਹੁਣ ਜਦੋਂ ਇਹਨਾਂ ਨੂੰ ਖੁਰਾਕ ਪਾਤੀ, ਫੇਰ ਇਹਨਾਂ ਨੇ ਆਂਡੇ ਤੇ ਬੈਠਣਾ, ਫੇਰ ਇਹਨਾਂ ਦਾ ਪ੍ਰੋਸੈਸ ਅੱਜ ਦਾ ਸ਼ੁਰੂ ਪ੍ਰੋਸੈਸ ਫੇਰ ਹੋਣਾ ਆਂਡੇ ਤੇ ਬੈਠ ਕੇ ਤੇ ਖੁਰਾਕ ਖਾ ਕੇ ਜੀ। ਤੇ ਤੁਸੀਂ ਦੇਖ ਸਕਦੇ ਹੋ ਬਰੀਡ ਆਪਣੀ ਪਿਓਰ ਹੈ। Pure breed RIR black. ਔਰ ਇਹ ਇਕੱਠੀਆਂ ਹੋਈਆਂ ਨੇ। ਲਓ ਜੀ, ਇੱਕ ਆਂਡਾ ਰਹਿ ਗਿਆ ਆਪਣਾ ਚੱਕਣ ਵਾਲਾ ਹੁਣ। ਚਲੋ ਵੀ, ਚਲੋ ਵੀ, ਚਲੋ। ਤੇ ਬਾਕੀ ਜਿੰਨਾ ਵੀ ਵੀਰਾਂ ਨੇ ਬੁਕਿੰਗ ਕਰਾਉਣੀ ਆ, ਮੁਰਗੀ ਆਂਡੇ ਵਾਲੀ ਲੈਣੀ ਹੈ, ਉਹ ਲੈ ਸਕਦੇ ਹੋ। ਬੱਕਰੇ ਤੇ ਮੁਰਗੇ ਦਾ ਅਚਾਰ ਆਪਾਂ ਸੇਲ ਕਰਦੇ ਹਾਂ ਜੀ, ਤੇ ਚਿਕਸ ਵੀ ਸੇਲ ਕਰਦੇ ਹਾਂ, ਚੂਚੇ ਛੋਟੇ। ਤੇ ਹੁਣ ਮੁਰਗੀ ਦਾ ਟਾਈਮ ਹੈ, ਮੁਰਗੀ ਆਪਾਂ ਸੇਲ ਕਰ ਰਹੇ ਹਾਂ ਇਸ ਟਾਈਮ। ਵਧੀਆ ਬਰੀਡ, ਜਿੰਨੀ ਵੀ ਕੁਆਂਟੀਟੀ 'ਚ ਤੁਹਾਨੂੰ ਲੋੜ ਹੈ ਤੁਸੀਂ ਬੁੱਕ ਕਰਾ ਲਓ। ਤੇ ਬੱਕਰੇ ਤੇ ਮੁਰਗੇ ਦੇ ਮੋਢਿਆਂ ਤੇ ਬੈਠ ਜਾਂਦੀਆਂ ਨੇ ਤਾਂ। ਬੱਕਰੇ ਤੇ ਮੁਰਗੇ ਦੇ ਅਚਾਰ ਦਾ ਚੱਲ ਰਿਹਾ ਪ੍ਰੋਸੈਸ ਆਪਣਾ, ਜਿਨ੍ਹਾਂ ਨੂੰ ਲੋੜ ਹੈ ਬੁੱਕ ਕਰਾ ਦਿਓ, ਤਾਜ਼ਾ ਹੀ ਅਚਾਰ ਮਿਲੂਗਾ, ਪਹੁੰਚ ਕਰਾਂਗੇ।
ਉਹ ਸਭ ਤੋਂ ਸੋਹਣਾ ਮੁਰਗਾ ਉਹ ਕਿੱਥੇ ਆ?
ਕਿਹੜਾ?
ਜਿਹੜਾ ਸਭ ਤੋਂ ਸੋਹਣਾ ਅੱਛਾ, ਜਿਹਨੇ ਬੰਨ੍ਹ ਦਿੱਤੀ ਆ।
ਉਹ ਖੜਾ, ਉਹ ਖੜਾ। ਉਹ ਪਰੇ ਨੂੰ ਗਿਆ। ਹਾਂ, ਆਹ ਦੇਖੋ, ਉੱਪਰ ਚੜੂ।
ਹਾਂ, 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 ਉਹ ਸੀਗਾ।
ਇਹ ਆ ਗਿਆ। ਇਹ ਕੜਕਨਾਥ ਹੈ ਜੀ, ਕੜਕਨਾਥ ਮੁਰਗਾ।
ਬਹੁਤ ਜ਼ਿਆਦਾ ਸੋਹਣਾ ਹੈ ਨਾ, ਇਹਦੇ ਖੰਭ ਵਗੈਰਾ ਬਹੁਤ ਜ਼ਿਆਦਾ
ਸ਼ਾਈਨਿੰਗ। ਸਾਰੀਆਂ, ਵੈਸੇ ਤਾਂ ਸਾਰੇ ਬਰਡ ਤੇ ਹੀ ਹੈ ਸ਼ਾਈਨਿੰਗ।
ਇਹ ਜਾਣੀ ਸਭ ਦਾ ਹੀ ਉਹ ਆ, ਸਾਰੇ ਫਾਰਮ ਦੀ ਸਜਾਵਟ ਹੀ ਹੈ।
ਹਾਂ, ਕਿਉਂਕਿ ਆਪਾਂ ਕੈਲਸ਼ੀਅਮ ਮਲਟੀ ਸਟਾਰ, ਸਾਰੀਆਂ ਦਵਾਈਆਂ ਇਹਨਾਂ ਨੂੰ ਪ੍ਰੋਪਰ ਮਲਟੀ ਵਿਟਾਮਿਨ ਪਾਉਂਦੇ ਰਹਿੰਦੇ ਆ ਸਮੇਂ-ਸਮੇਂ ਤੇ। ਇਹ ਨਹੀਂ ਹੁੰਦਾ ਵੀ ਆਪਾਂ ਸੇਲ ਹੀ ਕਰਨੇ ਨੇ ਆਪਾਂ, ਪਰ ਇਹਨਾਂ ਨੂੰ ਜਿਹੜੇ ਵੀ ਪ੍ਰੋਸੈਸ ਹੈ ਉਹ ਕੋਰਸ ਪੂਰਾ ਕਰਕੇ ਇਹਨਾਂ ਨੂੰ ਰੱਖਦੇ ਆ। ਠੀਕ ਹੈ ਜੀ। ਤੇ ਮੁਰਗੇ ਮੁਰਗੀਆਂ ਜੋ ਵੀ ਚਾਹੀਦਾ ਤੁਹਾਨੂੰ ਮਿਲ ਜੂਗਾ। ਫੋਟੋ ਇਹਦੀ ਵੀ ਲਾਵਾਂ। ਇਹ ਜੀ ਆਂਡੇ ਦਾ ਵੀ ਫਰਕ ਹੁੰਦਾ, ਦੇਖੋ ਪੂਰੇ ਵਧੀਆ ਐਨ ਐਗ ਨੇ ਆਪਣੇ ਮੁਰਗੀ ਦੇ। ਇਹ ਨਹੀਂ ਹੈਗਾ ਵੀ ਉਹੀ ਛੋਟੇ ਜਿਹਾ ਆਂਡਾ ਮੁਰਗੀ ਨੂੰ ਹੋ ਗਏ 20 ਦਿਨ ਦਿੰਦੀ ਨੂੰ। ਤੇ ਵਧੀਆ ਬਰੀਡ ਤੁਹਾਨੂੰ ਸਾਰਾ ਦੱਸ ਹੀ ਦਿੱਤਾ। ਬਾਕੀ ਇਹ ਆਪਣਾ ਚੈਨਲ ਹੈ Grewal poultry king YouTube channel ਹੈ, ਇਹ ਇੰਸਟਾ ਦਾ ਆਪਣਾ ਚੈਨਲ ਹੈ, ਠੀਕ ਹੈ ਜੀ। ਤੇ ਇਹ ਆਪਣੇ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ, ਹੇੜੀ ਕੇ ਆ ਫੋਨ ਨੰਬਰ ਹੈ ਜੀ। ਚਿਕਸ ਵੀ ਮਿਲਦੇ ਨੇ ਤੇ ਬੱਕਰੇ ਤੇ ਮੁਰਗੇ ਦਾ ਅਚਾਰ ਵੀ ਮਿਲਦਾ, ਮੁਰਗੇ ਵੀ ਮਿਲਣਗੇ ਤੇ ਮੁਰਗੀਆਂ RIR black Australorp breed ਜਿੰਨੀ ਵੀ ਤੁਹਾਨੂੰ ਚਾਹੀਦੀ ਹੈ ਮਿਲੂਗੀ। ਬੱਕਰੇ ਤੇ ਮੁਰਗੇ ਦਾ ਅਚਾਰ ਸਪੈਸ਼ਲ ਆਪਾਂ ਲੰਬੇ ਸਮੇਂ ਤੋਂ, ਪਿਛਲੇ ਲੰਬੇ ਸਮੇਂ ਤੋਂ ਚੁੱਲ੍ਹੇ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ। ਮੁਰਗੇ ਆਪਣੇ ਨੇ, ਬੱਕਰੇ ਵੀ ਆਪਣੇ ਸਮਝੋ। ਜਦੋਂ ਆਪਾਂ ਲੈਂਦੇ ਹਾਂ ਜਿਹੜੇ ਬੱਕਰੇ ਚਰਾਂਦ ਵਾਲੇ ਨੇ, ਉਹ ਬੱਕਰੇ ਦਾ ਆਪਾਂ ਅਚਾਰ ਪਾਉਂਦੇ ਹਾਂ ਜੀ। ਤੇ ਜਿਨ੍ਹਾਂ ਨੇ ਅਚਾਰ ਦੀ ਬੁਕਿੰਗ ਕਰਾਉਣੀ ਹੈ ਉਹ ਸਾਨੂੰ ਬੁੱਕ ਕਰਾ ਲਓ। ਬੁਕਿੰਗ ਤੋਂ ਬਾਅਦ ਪਹੁੰਚ ਵੀ ਕਰਾਂਗੇ। ਜੇ ਤੁਸੀਂ ਆ ਕੇ ਲੈ ਕੇ ਜਾਣਾ ਸਾਡੇ ਘਰੋਂ ਤਾਂ ਆਹ ਸਾਡਾ ਘਰ ਹੈ, ਤੁਸੀਂ ਦੇਖ ਵੀ ਸਕਦੇ ਹੋ, ਸਾਰੇ ਘੁਮਾ ਦਿਓ ਕੈਮਰਾ ਤੇ ਦੇਖ ਸਕਦੇ ਹੋ। ਹੇੜੀ ਕੇ ਪਿੰਡ ਹੈ, ਸਕੂਲ ਵਾਲੇ ਅੱਡੇ ਤੇ ਹੈਗਾ ਸਾਡਾ ਘਰ, ਅਲਾਲ ਰੋਡ ਤੇ, ਠੀਕ ਹੈ ਜੀ। ਤੇ ਤੁਸੀਂ ਇਹ ਚੀਜ਼ ਲੈ ਸਕਦੇ ਹੋ ਤੇ ਜੋ ਵੀ ਸਮਾਨ ਵੀ ਪੋਲਟਰੀ ਦਾ ਸਾਰਾ ਸਾਡੇ ਕੋਲੋਂ ਮਿਲਦਾ ਹੈ। ਪੋਲਟਰੀ ਦਾ ਜੋ ਵੀ ਸਮਾਨ ਹੈ ਸਾਰਾ ਅਸੀਂ ਰੱਖਦੇ ਹਾਂ, ਫੀਡ ਤੋਂ ਲਾ ਕੇ। ਫੀਡ ਵੀ ਮਿਲਦੀ ਹੈ ਸਾਡੇ ਕੋਲੇ ਜਿਹੜੀ ਤੁਸੀਂ ਲੈਣੀ ਹੈ ਖੁਰਾਕ, ਠੀਕ ਹੈ ਜੀ। ਤੇ ਬਾਕੀ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ, ਚੈਨਲ ਨੂੰ, ਸੌਰੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਗਰੇਵਾਲ ਸੰਗਰੂਰ ਵਾਲੇ ਸਾਡਾ ਫੇਸਬੁੱਕ ਪੇਜ ਵੀ ਹੈ, ਉਹ 'ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। ਬਹੁਤ ਪਿਆਰ ਦਿੱਤਾ ਤੁਸੀਂ, ਤੁਹਾਡਾ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ। ਜਿਹੜੇ ਨਵੇਂ ਦੇਖ ਰਹੇ ਹੋ, ਪਹਿਲੀ ਵਾਰ ਦੇਖ ਰਹੇ ਹੋ, ਸਬਸਕ੍ਰਾਈਬ ਤਾਂ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਅਸੀਂ ਮੁਰਗੀ, ਇਹ ਨਹੀਂ ਹੁੰਦਾ ਵੀ ਮੁਰਗੀ ਵੇਚਣ ਤੱਕ ਮਤਲਬ ਹੈ ਉਹਨੂੰ, ਜਿਹੜੀ ਵੀ ਕਿ ਜਿਵੇਂ ਹੁਣ ਆਹ ਕੈਲਸ਼ੀਅਮ ਪਾਈ ਹੈ ਅਸੀਂ, ਬਰੋਟੋਨ ਲੀਵਰ ਵਾਸਤੇ ਆਹ ਕੈਲਸ਼ੀਅਮ ਹੁੰਦੀ ਹੈ ਜੀ। ਇਹ ਘੋਲ ਬਣਾਇਆ ਹੋਇਆ ਹੈ ਕੈਲਸ਼ੀਅਮ ਮਲਟੀ ਸਟਾਰ ਤੇ ਬਿਮਰਾਲ ਦਾ ਤੇ ਬਰੋਟੋਨ ਦਾ। ਇਹ ਘੋਲ ਹੁਣ ਉਹਨਾਂ ਨੂੰ ਪਾਣੀ ਰੱਖਣਾ ਹੈ ਮੁਰਗੀਆਂ ਨੂੰ ਤੇ ਨਾਲੇ ਪਾਉਣੀ ਹੈ ਖੁਰਾਕ। ਤੇ ਇਸ ਤਰ੍ਹਾਂ ਸਾਡਾ ਸਿਸਟਮ ਹੈ। ਇਹ ਨਹੀਂ ਹੁੰਦਾ ਵੀ ਵੇਚਣ ਤੇ ਹੀ ਮੁਰਗੀ ਹੈ ਵੀ ਅਸੀਂ ਨਾ ਆਪਾਂ ਕੀ ਲੈਣਾ ਵੀ ਵੇਚ ਦਿਓ। ਹੈਲਦੀ ਤੇ ਤੰਦਰੁਸਤ ਮੁਰਗੀ ਸੇਲ ਕਰਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।